ਤੇ ਮੈਨੂੰ ਬਹੁਤ ਅੱਛਾ ਲੱਗ ਰਿਹਾ ਅੱਜ ਸਾਰਿਆਂ ਨੂੰ ਪੱਗਾਂ 'ਚ ਦੇਖ ਕੇ। ਪੱਗ ਜਿਹੜੀ ਹੈ, ਮੈਂ ਤੁਹਾਡੀ ਗੱਲ ਤੇ ਆਨਾ ਜੀ, ਪਰ ਪੱਗ ਜਿਹੜੀ ਹੈ ਉਹ ਸਾਡੀ ਸੰਸਕ੍ਰਿਤੀ ਦਾ ਪਾਰਟ ਰਿਹਾ, ਭਾਰਤ ਦੀ ਸੰਸਕ੍ਰਿਤੀ ਦਾ ਪਾਰਟ ਰਿਹਾ, ਪਰ ਇਹਨੂੰ ਜਿਹੜਾ ਸੰਭਾਲਣ ਦਾ ਸ਼੍ਰੇਅ ਉਹ ਗੁਰੂ ਨਾਨਕ ਸਾਹਿਬ ਤੋਂ ਜਾਂਦਾ ਹੈ। ਉਸ ਤੋਂ ਬਾਅਦ ਫਿਰ ਅੱਗੇ ਪੂਰਾ ਗੁਰੂ ਨਾਨਕ ਸਾਹਿਬ ਦੀ ਜਿਹੜੀ ਜੋਤ ਗਈ ਹੈ, ਉਹਨਾਂ ਨੇ ਸੰਭਾਲਿਆ। ਸੋ ਇਹ ਪੱਗ ਖਾਲੀ ਸਿੱਖਾਂ ਦਾ ਕਲਚਰ ਨਹੀਂ ਹੈ, ਇਹ ਪੂਰੇ ਭਾਰਤ ਦੀ ਸੰਸਕ੍ਰਿਤੀ ਦਾ ਕਲਚਰ ਹੈ। ਸੋ ਹੁਣ ਮੈਂ ਤੁਹਾਡੀ ਗੱਲ ਤੇ ਆਨਾ ਜੀ ਕਿ ਜਿਹੜੀ stories from Punjab for the world, so ਅਸੀਂ ਬੜੀ ਕੋਸ਼ਿਸ਼ ਕਰਨੇ, ਜਿਵੇਂ ਸਾਡਾ ਤੁਸੀਂ ਹੁਣੇ ਹੀ ਕਿਹਾ ਕਿ ਮਿਊਜ਼ਿਕ ਸਾਡਾ ਗਲੋਬਲ ਹੋ ਗਿਆ, ਪਰ ਅਸੀਂ ਹੁਣ ਦੇਖ ਰਹੇ ਹਾਂ ਸਾਊਥ ਦਾ ਸਿਨੇਮਾ ਬੜਾ ਵੱਡਾ ਹੋ ਗਿਆ। ਉਹ ਕਿਉਂ ਵੱਡਾ ਹੋਇਆ? ਉਹ ਇਸ ਕਰਕੇ ਨਹੀਂ ਵੱਡਾ ਹੋਇਆ ਕਿ ਖਾਲੀ ਉਹ ਪ੍ਰੋਡਕਸ਼ਨ ਵੱਡਾ ਕਰ ਰਹੇ ਨੇ। ਪਹਿਲੇ ਉਹਨਾਂ ਨੇ ਆਪਣੀ ਫਿਲਮਾਂ ਨੂੰ ਡੱਬ ਕੀਤਾ। ਅਸੀਂ ਕਿੰਨੇ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਟੀਵੀ ਚੈਨਲਸ ਦੇ ਉੱਤੇ ਸਾਊਥ ਦੀ ਫਿਲਮਸ ਨੂੰ ਹਿੰਦੀ ਡੱਬ ਵਿੱਚ ਦੇਖ ਰਹੇ ਹਾਂ। ਸੋ ਅੱਜ ਤਾਂ ਅਸੀਂ ਉਹਨਾਂ ਨਾਲ ਕਨੈਕਟ ਕਰਨ ਲੱਗ ਗਏ ਹਾਂ। ਤੇ ਅਗਰ ਤੁਸੀਂ ਦੇਖੋ, ਉਹ ਆਪਣੇ ਕਲਚਰ ਨੂੰ ਨਹੀਂ ਬਦਲਦੇ, ਆਪਣੇ ਸਿਸਟਮ ਨੂੰ ਨਹੀਂ ਬਦਲਦੇ, ਸਰ, ਉਹਨਾਂ ਨੇ ਆਪਣੀ ਲੈਂਗੁਏਜ ਨੂੰ ਬਦਲਿਆ। ਸੋ ਹੁਣ as a producer, as a studio ਅਸੀਂ ਕਿਵੇਂ ਗਰੋਥ ਕਰਨੀ ਹੈ? ਸੋ ਸਾਨੂੰ ਇਹੀ ਲੱਗਦਾ ਹੈ ਕਿ ਅਗਰ ਅਸੀਂ ਆਪਣੀ ਸਟੋਰੀਜ਼ ਨੂੰ, ਤੇ ਪੰਜਾਬ ਵਿੱਚ ਤੇ ਜਿਹੜੀ ਕਹਾਣੀਆਂ ਨੇ ਉਹਦਾ ਤੇ ਕੋਈ, ਸਾਡੇ ਕੋਲ ਤੇ ਆਪਣੀ ਕਲਚਰ ਦੀ ਇੰਨੀ ਸਟਰੋਂਗ ਕਹਾਣੀਆਂ ਨੇ, ਜਦ ਕਿ ਮੈਂ ਦੇਖਣਾ ਕਿ ਸਾਊਥ ਬਹੁਤ ਸੋਹਣੀਆਂ ਫਿਲਮਾਂ ਬਣਾਉਂਦੇ ਨੇ, ਪਰ ਉਹਨਾਂ ਦੀਆਂ ਫਿਲਮਾਂ ਮਿਥ ਬਹੁਤ ਹੈ, ਮਿਥ ਸਟੋਰੀਜ਼ ਨੇ ਉਹਨਾਂ ਕੋਲ।
True that.
ਪਰ ਸਾਡੀ ਜਿਹੜੀ ਹੈ ਉਹ ਤੇ ਸਾਡਾ ਤੇ ਇਤਿਹਾਸ ਹੈ, ਬੜਾ ਹੁੰਦਾ ਇਤਿਹਾਸ ਹੈ ਸਾਡੇ ਕੋਲ, ਜਿਹੜੀ ਕਹਾਣੀਆਂ ਨੇ। ਤੇ ਅਗਰ ਅਸੀਂ ਇਤਿਹਾਸ ਦੀ ਵੀ ਗੱਲ ਕਰੀਏ ਤੇ ਸਾਡਾ ਤਾਂ ਬਹੁਤ ਪੁਰਾਣੇ ਤੋਂ ਹੈ, ਸਿਕੰਦਰ ਪੋਰਸ ਤੋਂ ਸ਼ੁਰੂ ਹੋ ਜਾਂਦਾ ਹੈ ਪੰਜਾਬੀਆਂ ਦਾ ਇਤਿਹਾਸ ਤੇ। ਸੋ ਉੱਥੋਂ ਚਲਦੀ ਹੈ ਤੇ ਸਾਡੇ ਵੱਲੋਂ ਇੱਕ ਐਫਰਟ ਹੈ। ਸਾਨੂੰ ਇਹਦੇ ਵਿੱਚ ਕੇਬਲਵਨ ਨੇ ਬਹੁਤ ਸਪੋਰਟ ਕੀਤਾ ਹੈ, ਕੇਬਲਵਨ ਦੀ ਟੀਮ ਨੇ ਪੂਰਾ ਸਪੋਰਟ ਕੀਤਾ ਹੈ ਤੇ ਕਿ ਅਸੀਂ ਉਹਨੂੰ ਡੱਬ ਕਰ ਪਾ ਰਹੇ ਹਾਂ। ਸੋ ਅੱਜ ਇਹ ਗੁਰਮੁਖ ਨੂੰ ਅਸੀਂ ਕਿਉਂ ਚੂਜ਼ ਕੀਤਾ, ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਗੁਰਮੁਖ ਦੇ ਵਿੱਚ ਤੁਸੀਂ ਅਗਰ ਦੇਖੋਗੇ ਤੇ ਸਿੱਖ ਦੀ ਜਿਹੜਾ ਜਜ਼ਬਾ ਹੈ ਸਿੱਖ ਦਾ, ਇਹ ਨਹੀਂ ਹੈ ਕਿ ਵੀ ਮੈਂ ਪੱਗ ਬੰਨ੍ਹ ਲਈ, ਮੈਂ ਦਾੜ੍ਹੀ ਬੰਨ੍ਹ ਲਈ ਤੇ ਮੈਂ ਸਿੱਖ ਹਾਂ। ਸਿੱਖ ਦਾ ਜਿਹੜਾ ਜਜ਼ਬਾ ਹੈ, ਉਹ ਪਾਲੀ ਜੀ ਨੇ ਬਹੁਤ ਅੱਛਾ ਲਿਖਿਆ, ਉਹਨੂੰ ਬਹੁਤ ਅੱਛਾ ਉਹਨੂੰ ਦਿਖਾਇਆ, ਉਸ ਤਰੀਕੇ ਨਾਲ ਦਿਖਾਇਆ ਕਿ ਸਿੱਖ ਵੀ ਡੋਲਦਾ ਹੈ, ਪਰ ਜਦੋਂ ਉਹ ਆਪਣੇ ਇਤਿਹਾਸ ਨਾਲ ਜਾਣੂ ਹੁੰਦਾ, ਆਪਣੇ ਇਤਿਹਾਸ ਨਾਲ ਉਹਨੂੰ ਵੇਖਦਾ ਹੈ, ਇਤਿਹਾਸ ਨੂੰ ਸਮਝਦਾ ਹੈ, ਤੇ ਉਹਨੂੰ ਉਹਦੇ 'ਚ ਉਹ ਸਾਰੀਆਂ ਚੀਜ਼ਾਂ ਆਉਂਦੀਆਂ ਨੇ। ਸੋ ਉਹ ਕਿਵੇਂ ਉਹਨੂੰ ਅੰਡਰਸਟੈਂਡ ਕਰਦਾ ਹੈ, ਫਿਰ ਉਹਨੂੰ ਕਿਵੇਂ ਅਪਲਾਈ ਕਰਦਾ ਆਪਣੀ ਲਾਈਫ ਵਿੱਚ। ਸੋ ਮੈਨੂੰ ਇਹ ਲੱਗਦਾ ਕਿ ਇਹ ਗੱਲ ਬਾਹਰ ਦੇ ਲੋਕਾਂ ਨੂੰ ਅਸੀਂ ਕਿਵੇਂ ਦੱਸਾਂਗੇ? ਅਸੀਂ ਤੇ ਦੇਖ ਹੀ ਰਹੇ ਹਾਂ। ਆਫ ਕੋਰਸ ਮੈਂ ਸਿੱਖ ਹਾਂ, ਮੈਂ ਤੇ ਦੇਖਾਂਗਾ ਹੀ ਦੇਖਾਂਗਾ ਇਹ ਫਿਲਮ ਨੂੰ।
Very true.
ਤੇ ਆਮ ਸ਼ੋਰ ਜਿਹਨੂੰ ਇਹ ਪਸੰਦ ਆਏਗੀ ਉਹ ਦੇਖੇਗਾ, ਪਰ ਬਹੁਤ ਸਾਰੇ ਐਸੀ ਆਡੀਅੰਸ ਹੈ ਜਿਹਨੂੰ ਅਗਰ ਪਸੰਦ ਆ ਰਹੀ ਹੈ, ਉਹ they don't understand. ਸੋ ਉਹਨਾਂ ਨੂੰ ਫਿਰ ਅਸੀਂ ਮੌਕਾ ਦੇ ਰਹੇ ਹਾਂ ਕਿ ਵੀ ਹਿੰਦੀ 'ਚ ਦੇਖ ਲਓ, ਤਾਮਿਲ 'ਚ ਦੇਖ ਲਓ, ਤੇਲਗੂ 'ਚ ਦੇਖ ਲਓ, ਚਾਈਨੀਜ਼ 'ਚ ਦੇਖ ਲਓ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ because of ਕੇਬਲਵਨ ਅਸੀਂ ਇਹਨੂੰ ਡਿਜੀਟਲ ਕਰ ਪਾਏ ਹਾਂ, ਇਹਨੂੰ ਗਲੋਬਲੀ ਲੈ ਕੇ ਜਾ ਪਾਵਾਂਗੇ ਤੇ ਇੱਕ ਵੱਡੀ ਰੀਚ ਲੈ ਕੇ ਆਵਾਂਗੇ।
Thank you so much, sir. I mean, very nicely answered.
Thank you.
I mean, I was waiting for this answer to come. ਮੇਰੀ expectations ਵੀ ਇਹੀ ਸੀ।
ਅਸੀਂ ਚਾਹੁੰਦੇ ਹਾਂ ਸਾਡੀ ਸਟੋਰੀਜ਼ ਜਿਹੜੀਆਂ ਪੂਰੀ ਦੁਨੀਆ ਤੱਕ ਜਾਣ, ਉਹਨੂੰ ਰੀਚ ਮਿਲੇ। ਉਹਨੇ ਕੁਲਜਿੰਦਰ ਜੀ ਨੇ ਵੀ ਦੱਸਿਆ। ਸੋ ਹਰ ਮੇਕਰ ਦਾ, ਹਰ ਆਰਟਿਸਟ ਦਾ ਸੁਪਨਾ ਹੁੰਦਾ ਰੀਚ, ਉਹਦਾ ਟਾਰਗੇਟ ਹੁੰਦਾ ਵੀ ਰੀਚ ਕਰੀਏ। ਸੋ ਥਰੂ ਕੇਬਲ ਵਨ ਸਾਨੂੰ ਰੀਚ ਮਿਲ ਰਹੀ ਹੈ ਜੀ ਤੇ ਸਾਨੂੰ ਆਪਣੀ ਸਟੋਰੀਜ਼ ਅਸੀਂ ਵਰਲਡ ਤੱਕ ਲੈ ਕੇ ਜਾ ਰਹੇ ਹਾਂ। So that's why we chose Cable One.
Thank you.